ਹਾਜ਼ਰ ਸੀ। ਅਸੀਂ ਜਿਸ ਵੀ ਹਾਲਤ ਵਿੱਚ ਬੈਠੇ ਸੀ, ਜਿਵੇਂ ਇਹ ਵੀ ਐਸਆਈ ਜਸਵੰਤ ਸਿੰਘ ਨੇ ਇਹ ਸਿਵਲ ਇਸ ਤਰ੍ਹਾਂ ਬੈਠੇ ਸੀ, ਮੇਰੇ ਪਗੜੀ ਨਹੀਂ ਸੀ, ਅਸੀਂ ਤਿਆਰ ਹੋ ਰਹੇ ਸੀ ਅਜੇ। ਅਸੀਂ ਉਸ ਤਰੀਕੇ ਨਾਲ ਹੀ ਉਵੇਂ ਜਿਵੇਂ ਥਾਣੇ 'ਚ ਭੱਜ ਲਏ ਜੀ। ਜਾ ਕੇ ਪਤਾ ਲੱਗਿਆ ਉਹ ਅੱਗੇ ਭੱਜਿਆ ਸੀ, ਲੋਕਾਂ ਨੇ ਫੜਨ ਦੀ ਕੋਸ਼ਿਸ਼ ਕੀਤੀ, ਨਹੀਂ ਫੜਿਆ ਗਿਆ ਲੋਕਾਂ ਤੋਂ ਉਹ, ਕਿਉਂਕਿ ਉਹਦੇ ਕੋਲ ਤਲਵਾਰ ਸੀ, ਕੁਝ ਡਰ ਗਏ ਹੋਣਗੇ। ਤੇ ਉਸ ਤੋਂ ਬਾਅਦ ਜਦੋਂ ਅਸੀਂ ਗਏ ਤੇ ਉਹਨੇ ਸਾਡੇ ਵੱਲ, ਮਤਲਬ ਪੁਲਿਸ ਪਾਰਟੀ ਵੱਲ ਹਮਲਾ ਕੀਤਾ ਤੇ ਸਾਡੇ ਕਾਂਸਟੇਬਲ ਸਰਬਜੀਤ ਸਿੰਘ ਦੀ ਆ ਉਹ ਇੱਥੇ ਚੋਟ ਲੱਗੀ ਆ, ਜੋ ਇਸ ਤਰ੍ਹਾਂ ਹੋ ਗਿਆ ਤੇ ਉਹਦੇ ਇੱਥੇ ਲੱਗੀ, ਸਿਰ 'ਚ ਵੀ ਲੱਗ ਸਕਦੀ ਸੀ ਉਹ।
ਇੱਥੇ ਕਿਰਪਾਨ ਲੱਗੀ ਹੈ ਤੇ ਕਿਰਪਾਨ ਮਾਰੀ ਹੈ।
ਕਿਰਪਾਨ ਲੱਗੀ ਹੈ ਜੀ, ਕਿਰਪਾਨ ਮਾਰੀ ਉਹਨੇ ਦੋਸ਼ੀ ਸੁਖਚੈਨ ਸਿੰਘ ਨੇ।
ਫਿਰ ਸਰਬ ਸਰਬਜੀਤ ਦੇ ਉੱਪਰ ਹਮਲਾ ਹੋਇਆ ਮੌਕੇ ਤੇ?
ਸਰਬਜੀਤ ਨਹੀਂ ਕਰਿਆ ਤਾਂ ਉਹਨੇ ਕਿਸੇ ਤੇ ਵੀ ਸੀਗਾ, ਪਰ ਉਹ ਸਰਬਜੀਤ ਸਿੰਘ ਅੱਗੇ ਸੀਗਾ, ਸਰਬਜੀਤ ਸਿੰਘ ਤੇ ਲੱਗਿਆ। ਫਿਰ ਅਸੀਂ ਨੇ ਸਾਰਿਆਂ ਨੇ ਉਹਨੂੰ ਪਕੜਿਆ ਵੀ ਤਲਵਾਰ ਉੱਥੇ ਡਿੱਗ ਪਈ ਆ ਤੇ ਉੱਪਰ ਫੇਰ ਛੁਡਾ ਕੇ ਭੱਜ ਗਿਆ, ਕਿਉਂਕਿ ਤਾਕਤਵਰ ਸੀਗਾ ਉਹ। ਅਸੀਂ ਫਿਰ ਉਹਦੇ ਪਿੱਛੇ ਭੱਜੇ, ਫਿਰ ਉਹਨੂੰ ਜਾ ਕੇ ਅੱਗੇ ਫੜਿਆ ਸੀ ਨੇ।
ਕਿੰਨੇ ਮੁਲਾਜ਼ਮ ਸੀਗੇ ਜੀ? ਕਿੱਥੋਂ ਫੜਿਆ ਤੁਸੀਂ ਉਹਨਾਂ ਨੂੰ?
ਹਾਂ, ਉਹ ਅਸੀਂ ਅੱਗੇ ਜਾ ਕੇ ਫਰੈਂਕੋ ਦੇ ਪਿੱਛੇ ਬੈਕ ਸਾਈਡ ਇੱਕ ਬਾਗ ਜਾਂ ਮੰਨ ਲਓ ਝਾੜੀਆਂ ਜਿਹੀ ਨੇ, ਉੱਥੋਂ ਜਾ ਕੇ ਉੱਥੋਂ ਜਾ ਕੇ ਫੜਿਆ। ਡਿੱਗਿਆ ਪਹਿਲਾਂ, ਉਹਦੇ ਵਿੱਚ ਆਟੋ ਵਗੈਰਾ ਵੀ ਲੱਗਿਆ, ਕੋਈ ਕਿਸੇ ਆਟੋ 'ਚ ਭੱਜ ਕੇ ਲੱਗਿਆ। ਇਹ ਆਟੋ ਵਾਲੇ ਦਾ ਕਸੂਰ ਨਹੀਂ ਉਹ 'ਚ ਹੈਗਾ, ਇਹ ਭੱਜਾ ਜਾਂਦਾ ਆਟੋ 'ਚ ਲੱਗਿਆ, ਡਿੱਗਿਆ ਵੀ ਆ ਪਹਿਲਾਂ ਇਹ ਇਹ ਸੱਟ ਵੀ ਲੱਗੀ ਆ। ਇਸ ਕਰਕੇ ਅਸੀਂ ਲੈ ਕੇ ਉਹਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਆ। ਫਰਦਰ ਇਨਵੈਸਟੀਗੇਸ਼ਨ ਜੋ ਸਾਹਮਣੇ ਆਊਗਾ ਉਸ ਮੁਤਾਬਕ ਹੀ ਕਾਰਵਾਈ। ਇਨਵੈਸਟੀਗੇਸ਼ਨ ਆਫੀਸਰ ਹੋਰ ਨੇ।
ਮੌਕੇ ਤੇ ਜਦੋਂ ਤੁਸੀਂ ਉਹਨੂੰ ਫੜ ਰਹੇ ਸੀ, ਤੁਹਾਨੂੰ ਕੀ ਲੱਗ ਰਿਹਾ ਸੀ ਕਿ ਆ ਉਸਨੇ ਕੋਈ ਨਸ਼ਾ ਕੀਤਾ ਸੀ?
ਨਹੀਂ,
ਕਿਉਂਕਿ ਜਿਸ ਤਰੀਕੇ ਨਾਲ ਉਸਨੇ ਵਾਰ ਕੀਤੇ ਅ, ਅ, ਸਿਰ ਦੇ ਉੱਪਰ ਮਾਰਿਆ,
ਦੇਖੋ, ਨਸ਼ਾ ਕੀਤੇ ਬਾਰੇ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ, ਸਾਨੂੰ ਨਹੀਂ ਲੱਗਿਆ, ਪਰ ਉਹ ਬਹੁਤ ਜ਼ਿਆਦਾ ਤਾਕਤਵਰ ਹੈਗਾ ਤੇ ਮਤਲਬ ਬੜੀ ਉਹਨੇ ਸਾਨੂੰ ਫਿਰ ਵੀ ਛਡਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਉਹਨੇ ਫਿਰ ਆਪਣਾ ਵੀ ਮੈਂ ਡਿੱਗ ਪਿਆ, ਮੈਂ ਡਿੱਗ ਪਿਆ, ਫਿਰ ਅਸੀਂ ਚੱਕ ਕੇ ਲਿਆ ਕੇ ਦਾਖਲ ਕਰਵਾ ਦਿੱਤਾ।
ਥੋੜੀ ਦੇਰ ਚੱਲਦੀ ਰਹੀ ਹੱਥੋਂ ਹੱਥੋਂ ਪਾਈ ਫੜਨ ਲੱਗਿਆ?
ਜੋ ਪਕੜਿਆ, ਬੜੀ ਛਡਾਉਣ ਦੀ ਕੋਸ਼ਿਸ਼ ਕੀਤੀ ਉਹਨੇ। ਸਾਡੇ ਇੱਕ ਹੋਰ ਮੁਲਾਜ਼ਮ ਆ ਸਾਹਿਲ, ਉਹਦੇ ਵੀ ਨੌ ਨੂੰ ਵੱਜੇ ਨੇਗੇ, ਉਹਦੇ ਵੀ।
ਪਬਲਿਕ ਵੀ ਕਹਿੰਦੇ ਸੀ ਨਾਲ ਉੱਥੇ ਅ,
ਪਬਲਿਕ ਵੀ ਆ ਗਈ ਸੀ ਜੀ। ਪਬਲਿਕ ਨੇ ਪਹਿਲਾਂ ਵੀ ਮੰਨ ਲਓ ਪਹਿਲਾਂ ਜਦੋਂ ਭੱਜ ਰਿਹਾ ਸੀ, ਪਬਲਿਕ ਨੇ ਕੁਝ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹਦੇ ਵੱਜਿਆ ਵੀ ਹੋਣਾ ਉਹਦੇ ਕੁਝ, ਪਬਲਿਕ ਨੇ ਜਦੋਂ ਮਾਰਿਆ ਕਾਫੀ ਪਿੱਛੇ ਵੱਜਿਆ ਹੋਣਾ, ਕਿਉਂਕਿ ਪਬਲਿਕ ਵੀ ਚਾਹੁੰਦੀ ਆ ਵੀ ਅਸੀਂ ਮੁਜਰਮ ਨੂੰ ਫੜੀਏ। ਪਬਲਿਕ ਨੇ ਬੜਾ ਸਾਥ ਦਿੱਤਾ ਸਾਡਾ ਜੀ ਪੁਲਿਸ ਦਾ।
ਮੌਕੇ ਤੇ ਪਤਾ ਲੱਗਿਆ ਕਿ ਉਹ ਜਿਸ ਤਰੀਕੇ ਦੀ ਹਾਲਤ, ਪਬਲਿਕ ਵੱਲੋਂ ਉਹਨੂੰ ਕੁੱਟਿਆ ਵੀ ਗਿਆ ਮੌਕੇ ਤੇ।
ਪਬਲਿਕ ਨੇ ਕੁਝ ਪਬਲਿਕ ਨੇ ਕੁਝ ਮਾਰਿਆ ਵੀ ਉਹਦੇ, ਕੁੱਟਿਆ ਵੀ ਆ ਪਬਲਿਕ ਨੇ। ਪਬਲਿਕ ਨੇ ਵੀ ਸਾਥ ਵੀ ਦਿੱਤਾ। ਜੋ ਜਿਹੋ ਜਿਹਾ ਕ੍ਰਾਈਮ ਕਰਨ ਵਾਲੇ ਬੰਦੇ ਨੂੰ ਜੇ ਪਬਲਿਕ ਨੇ ਮੰਨ ਲਓ ਵੀ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੇਖੋ ਕੁੱਟਿਆ ਵੀ ਗਿਆ ਹੋਣਾ। ਇਹ ਵਿੱਚ ਪਬਲਿਕ ਦਾ ਤਾਂ ਕੋਈ ਕਸੂਰ ਨਹੀਂ। ਪਬਲਿਕ ਬਹੁਤ ਅੱਛਾ ਕੀਤਾ ਪਬਲਿਕ ਨੇ, ਪੁਲਿਸ ਦੀ ਬਹੁਤ ਸਾਥ ਦਿੱਤਾ ਪਬਲਿਕ ਨੇ, ਬਹੁਤ ਅੱਛਾ।
ਕਿਸੇ ਪਬਲਿਕ ਵਾਲੇ ਤੇ ਕਿਸੇ ਆਮ ਲੋਕਾਂ ਦੇ ਤਾਂ ਨਹੀਂ ਸੱਟਾਂ ਵੱਜੀਆਂ?
ਨਹੀਂ, ਅਜੇ ਤੱਕ ਹਜੇ ਵੱਜੇ ਹੋ ਸਕਦਾ, ਪਰ ਅਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਸਾਡੇ, ਕਿਉਂਕਿ ਅਸੀਂ ਵੀ ਕਾਹਲੀ ਕਾਹਲੀ ਚ ਗਿਆ ਉਹਨੂੰ ਪਕੜ ਫੜਨ ਲਈ।
ਤੁਹਾਡੇ ਮੁਲਾਜ਼ਮ ਸਾਹਿਲ ਜਾਂ ਸਰਬਜੀਤ ਦੱਸਿਆ, ਉਹ ਠੀਕ ਨੇ ਬਿਲਕੁਲ?
ਉਹ ਠੀਕ ਨੇ ਜੀ, ਹੁਣ ਠੀਕ ਨੇ, ਬਿਲਕੁਲ ਠੀਕ ਨੇ। ਹਾਜ਼ਰ ਸੀ। ਅਸੀਂ ਜਿਸ ਵੀ ਹਾਲਤ ਵਿੱਚ ਬੈਠੇ ਸੀ, ਜਿਵੇਂ ਇਹ ਵੀ ਐਸਆਈ ਜਸਵੰਤ ਸਿੰਘ ਨੇ ਇਹ ਸਿਵਲ ਇਸ ਤਰ੍ਹਾਂ ਬੈਠੇ ਸੀ, ਮੇਰੇ ਪਗੜੀ ਨਹੀਂ ਸੀ, ਅਸੀਂ ਤਿਆਰ ਹੋ ਰਹੇ ਸੀ ਅਜੇ। ਅਸੀਂ ਉਸ ਤਰੀਕੇ ਨਾਲ ਹੀ ਉਵੇਂ ਜਿਵੇਂ ਥਾਣੇ 'ਚ ਭੱਜ ਲਏ ਜੀ। ਜਾ ਕੇ ਪਤਾ ਲੱਗਿਆ ਉਹ ਅੱਗੇ ਭੱਜਿਆ ਸੀ, ਲੋਕਾਂ ਨੇ ਫੜਨ ਦੀ ਕੋਸ਼ਿਸ਼ ਕੀਤੀ, ਨਹੀਂ ਫੜਿਆ ਗਿਆ ਲੋਕਾਂ ਤੋਂ ਉਹ, ਕਿਉਂਕਿ ਉਹਦੇ ਕੋਲ ਤਲਵਾਰ ਸੀ, ਕੁਝ ਡਰ ਗਏ ਹੋਣਗੇ। ਤੇ ਉਸ ਤੋਂ ਬਾਅਦ ਜਦੋਂ ਅਸੀਂ ਗਏ ਤੇ ਉਹਨੇ ਸਾਡੇ ਵੱਲ, ਮਤਲਬ ਪੁਲਿਸ ਪਾਰਟੀ ਵੱਲ ਹਮਲਾ ਕੀਤਾ ਤੇ ਸਾਡੇ ਕਾਂਸਟੇਬਲ ਸਰਬਜੀਤ ਸਿੰਘ ਦੀ ਆ ਉਹ ਇੱਥੇ ਚੋਟ ਲੱਗੀ ਆ, ਜੋ ਇਸ ਤਰ੍ਹਾਂ ਹੋ ਗਿਆ ਤੇ ਉਹਦੇ ਇੱਥੇ ਲੱਗੀ, ਸਿਰ 'ਚ ਵੀ ਲੱਗ ਸਕਦੀ ਸੀ ਉਹ।
ਇੱਥੇ ਕਿਰਪਾਨ ਲੱਗੀ ਹੈ ਤੇ ਕਿਰਪਾਨ ਮਾਰੀ ਹੈ।
ਕਿਰਪਾਨ ਲੱਗੀ ਹੈ ਜੀ, ਕਿਰਪਾਨ ਮਾਰੀ ਉਹਨੇ ਦੋਸ਼ੀ ਸੁਖਚੈਨ ਸਿੰਘ ਨੇ।
ਫਿਰ ਸਰਬ ਸਰਬਜੀਤ ਦੇ ਉੱਪਰ ਹਮਲਾ ਹੋਇਆ ਮੌਕੇ ਤੇ?
ਸਰਬਜੀਤ ਨਹੀਂ ਕਰਿਆ ਤਾਂ ਉਹਨੇ ਕਿਸੇ ਤੇ ਵੀ ਸੀਗਾ, ਪਰ ਉਹ ਸਰਬਜੀਤ ਸਿੰਘ ਅੱਗੇ ਸੀਗਾ, ਸਰਬਜੀਤ ਸਿੰਘ ਤੇ ਲੱਗਿਆ। ਫਿਰ ਅਸੀਂ ਨੇ ਸਾਰਿਆਂ ਨੇ ਉਹਨੂੰ ਪਕੜਿਆ ਵੀ ਤਲਵਾਰ ਉੱਥੇ ਡਿੱਗ ਪਈ ਆ ਤੇ ਉੱਪਰ ਫੇਰ ਛੁਡਾ ਕੇ ਭੱਜ ਗਿਆ, ਕਿਉਂਕਿ ਤਾਕਤਵਰ ਸੀਗਾ ਉਹ। ਅਸੀਂ ਫਿਰ ਉਹਦੇ ਪਿੱਛੇ ਭੱਜੇ, ਫਿਰ ਉਹਨੂੰ ਜਾ ਕੇ ਅੱਗੇ ਫੜਿਆ ਸੀ ਨੇ।
ਹਾਂ, ਉਹ ਅਸੀਂ ਅੱਗੇ ਜਾ ਕੇ ਫਰੈਂਕੋ ਦੇ ਪਿੱਛੇ ਬੈਕ ਸਾਈਡ ਇੱਕ ਬਾਗ ਜਾਂ ਮੰਨ ਲਓ ਝਾੜੀਆਂ ਜਿਹੀ ਨੇ, ਉੱਥੋਂ ਜਾ ਕੇ ਉੱਥੋਂ ਜਾ ਕੇ ਫੜਿਆ।
ਕਿੱਥੋਂ ਫੜਿਆ ਤੁਸੀਂ ਉਹਨਾਂ ਨੂੰ?
ਡਿੱਗਿਆ ਪਹਿਲਾਂ, ਉਹਦੇ ਵਿੱਚ ਆਟੋ ਵਗੈਰਾ ਵੀ ਲੱਗਿਆ ਕੋਈ, ਕਿਸੇ ਆਟੋ 'ਚ ਭੱਜ ਕੇ ਲੱਗਿਆ। ਇਹ ਆਟੋ ਵਾਲੇ ਦਾ ਕਸੂਰ ਨਹੀਂ ਉਹ 'ਚ ਹੈਗਾ, ਇਹ ਭੱਜਿਆ ਜਾਂਦਾ ਆਟੋ 'ਚ ਲੱਗਿਆ, ਡਿੱਗਿਆ ਵੀ ਆ ਪਹਿਲਾਂ ਇਹ ਇਹ ਸੱਟ ਵੀ ਲੱਗੀ ਆ। ਇਸ ਕਰਕੇ ਅਸੀਂ ਲੈ ਕੇ ਉਹਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਆ। ਫਰਦਰ ਇਨਵੈਸਟੀਗੇਸ਼ਨ ਜੋ ਸਾਹਮਣੇ ਆਊਗਾ, ਉਸ ਮੁਤਾਬਕ ਹੀ ਕਾਰਵਾਈ। ਇਨਵੈਸਟੀਗੇਸ਼ਨ ਆਫੀਸਰ ਹੋਰ ਨੇ।
ਮੌਕੇ ਤੇ ਜਦੋਂ ਤੁਸੀਂ ਉਹਨੂੰ ਫੜ ਰਹੇ ਸੀ, ਤੁਹਾਨੂੰ ਕੀ ਲੱਗ ਰਿਹਾ ਸੀ ਕਿ ਆ ਉਸਨੇ ਕੋਈ ਨਸ਼ਾ ਕੀਤਾ ਸੀ?
ਨਹੀਂ,
ਕਿਉਂਕਿ ਜਿਸ ਤਰੀਕੇ ਨਾਲ ਉਸਨੇ ਵਾਰ ਕੀਤੇ ਅ, ਅ, ਸਿਰ ਦੇ ਉੱਪਰ ਮਾਰਿਆ।
ਦੇਖੋ, ਨਸ਼ਾ ਕੀਤੇ ਬਾਰੇ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ, ਸਾਨੂੰ ਨਹੀਂ ਲੱਗਿਆ, ਪਰ ਉਹ ਬਹੁਤ ਜ਼ਿਆਦਾ ਤਾਕਤਵਰ ਹੈਗਾ ਤੇ ਮਤਲਬ ਬੜੀ ਉਹਨੇ ਸਾਨੂੰ ਫਿਰ ਵੀ ਛਡਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਉਹਨੇ ਫਿਰ ਆਪਣਾ ਵੀ ਮੈਂ ਡਿੱਗ ਪਿਆ, ਮੈਂ ਡਿੱਗ ਪਿਆ, ਫਿਰ ਅਸੀਂ ਚੱਕ ਕੇ ਲਿਆ ਕੇ ਦਾਖਲ ਕਰਵਾ ਦਿੱਤਾ।
ਥੋੜੀ ਦੇਰ ਚੱਲਦੀ ਰਹੀ ਹੱਥੋਂ ਹੱਥੋਂ ਪਾਈ ਫੜਨ ਲੱਗਿਆ?
ਜੋ ਪਕੜਿਆ, ਬੜੀ ਛਡਾਉਣ ਦੀ ਕੋਸ਼ਿਸ਼ ਕੀਤੀ ਉਹਨੇ। ਸਾਡੇ ਇੱਕ ਹੋਰ ਮੁਲਾਜ਼ਮ ਆ ਸਾਹਿਲ, ਉਹਦੇ ਵੀ ਨੌ ਨੂੰ ਵੱਜੇ ਨੇਗੇ, ਉਹਦੇ ਵੀ।
ਪਬਲਿਕ ਵੀ ਕਹਿੰਦੇ ਸੀ ਨਾਲ ਉੱਥੇ ਅ, ਹਾਂ।
ਪਬਲਿਕ ਵੀ ਆ ਗਈ ਸੀ ਜੀ। ਪਬਲਿਕ ਨੇ ਪਹਿਲਾਂ ਵੀ ਮੰਨ ਲਓ ਪਹਿਲਾਂ ਜਦੋਂ ਭੱਜ ਰਿਹਾ ਸੀ, ਪਬਲਿਕ ਨੇ ਕੁਝ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹਦੇ ਵੱਜਿਆ ਵੀ ਹੋਣਾ ਉਹਦੇ ਕੁਝ। ਪਬਲਿਕ ਨੇ ਜਦੋਂ ਮਾਰਿਆ, ਕਾਫੀ ਪਿੱਛੇ ਵੱਜਿਆ ਹੋਣਾ, ਕਿਉਂਕਿ ਪਬਲਿਕ ਵੀ ਚਾਹੁੰਦੀ ਆ ਵੀ ਅਸੀਂ ਮੁਜਰਮ ਨੂੰ ਫੜੀਏ। ਪਬਲਿਕ ਨੇ ਬੜਾ ਸਾਥ ਦਿੱਤਾ ਸਾਡਾ ਜੀ ਪੁਲਿਸ ਦਾ।
ਮੌਕੇ ਤੇ ਪਤਾ ਲੱਗਿਆ ਕਿ ਉਹ ਜਿਸ ਤਰੀਕੇ ਦੀ ਹਾਲਤ ਪਬਲਿਕ ਵੱਲੋਂ ਉਹਨੂੰ ਕੁੱਟਿਆ ਵੀ ਗਿਆ ਮੌਕੇ ਤੇ।
ਪਬਲਿਕ ਨੇ ਕੁਝ ਪਬਲਿਕ ਨੇ ਕੁਝ ਮਾਰਿਆ ਵੀ ਉਹਦੇ, ਕੁੱਟਿਆ ਵੀ ਆ ਪਬਲਿਕ ਨੇ। ਪਬਲਿਕ ਨੇ ਵੀ ਸਾਥ ਵੀ ਦਿੱਤਾ। ਜੋ ਜਿਹਾ ਜਿਹਾ ਕ੍ਰਾਈਮ ਕਰਨ ਵਾਲੇ ਬੰਦੇ ਨੂੰ ਜੇ ਪਬਲਿਕ ਨੇ ਮੰਨ ਲਓ ਵੀ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੇਖੋ ਕੁੱਟਿਆ ਵੀ ਗਿਆ ਹੋਣਾ। ਇਹ ਵਿੱਚ ਪਬਲਿਕ ਦਾ ਤਾਂ ਕੋਈ ਕਸੂਰ ਨਹੀਂ। ਪਬਲਿਕ ਬਹੁਤ ਅੱਛਾ ਕੀਤਾ, ਪਬਲਿਕ ਨੇ ਪੁਲਿਸ ਦੀ ਬਹੁਤ ਸਾਥ ਦਿੱਤਾ, ਪਬਲਿਕ ਨੇ ਬਹੁਤ ਅੱਛਾ।
ਬੜਾ ਲੱਗਿਆ ਉਹਨਾਂ ਨੂੰ। ਕਿਸੇ ਪਬਲਿਕ ਵਾਲੇ ਤੇ ਕਿਸੇ ਆਮ ਲੋਕਾਂ ਦੇ ਤਾਂ ਨਹੀਂ ਸੱਟਾਂ ਵੱਜੀਆਂ?
ਨਹੀਂ, ਅਜੇ ਤੱਕ ਹਜੇ ਵੱਜੇ ਹੋ ਸਕਦਾ, ਪਰ ਅਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਸਾਡੇ, ਕਿਉਂਕਿ ਅਸੀਂ ਵੀ ਕਾਹਲੀ ਕਾਹਲੀ ਚ ਗਿਆ ਨੂੰ ਪਕੜ ਫੜਨ ਦੇ।
ਹਾਂ। ਤੁਹਾਡੇ ਮੁਲਾਜ਼ਮ ਸਾਹਿਲ ਜਾਂ ਸਰਬਜੀਤ ਦੱਸਿਆ, ਉਹ ਠੀਕ ਨੇ ਬਿਲਕੁਲ?
ਉਹ ਠੀਕ ਨੇ ਜੀ, ਹੁਣ ਠੀਕ ਨੇ, ਬਿਲਕੁਲ ਠੀਕ ਨੇ।